ਇਹ ਦੇਖੋ, ਇਹਦੀ ਤੁਸੀਂ ਪਛਾਣ ਕਰੋ ਜੀ ਇਸ ਬੂਟੀ ਦੀ। ਬਹੁਤ ਹੀ ਗੁਣਕਾਰੀ ਬੂਟੀ ਹੈ ਜਿਹਦਾ ਆਪਾਂ ਸਾਗ ਬਣਾਉਣ ਲੱਗੇ ਆ ਤੇ ਇੱਕ ਹਿਸਾਬ ਦੀ ਸੰਜੀਵਨੀ ਬੂਟੀ ਇਹਨੂੰ ਆਖਿਆ ਜਾਂਦਾ। ਇੰਨੇ ਕੁ ਜ਼ਿਆਦਾ ਇਹਦੇ ਵਿੱਚ ਗੁਣ, ਵਿਟਾਮਿਨ, ਮਿਨਰਲ ਬਹੁਤ ਹੀ ਜ਼ਿਆਦੇ ਨੇ ਇਹਦੇ ਵਿੱਚ ਵੀ ਜਿਹੜੀ ਆਪਣੇ ਸਰੀਰ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਇਹਦਾ ਨਾਮ ਹੈਗਾ ਜੀ, ਜਿਵੇਂ ਵਾਟਰ ਸਪੈਂਚ ਇਹਨੂੰ ਬੋਲਦੇ ਆ ਇੰਗਲਿਸ਼ ਦੇ ਵਿੱਚ, ਫਿਰ ਇਹਨੂੰ ਨਾਰੀ ਦਾ ਸਾਗ ਵੀ ਬੋਲਦੇ ਨੇ ਤੇ punjabi ਦੇ ਵਿੱਚ ਇਹਨੂੰ ਕਰਮੀ ਦਾ ਸਾਗ ਬੋਲਦੇ ਨੇ। ਹਿੰਦੀ ਦੇ ਵਿੱਚ ਇਹਨੂੰ ਜਿਵੇਂ ਨਾਰੀ ਦਾ ਸਾਗ ਆਪਾਂ ਤੁਹਾਨੂੰ ਦੱਸਿਆ, ਚਾਹੇ ਇਹ ਕਰੂਆਂ ਦਾ ਸਾਗ ਬੋਲਦੇ ਨੇ ਇਹਨੂੰ, ਕਈ ਨਾਵਾਂ ਦੇ ਨਾਲ ਇਹਨੂੰ ਜਾਣਿਆ ਜਾਂਦਾ। ਤੇ ਤੁਸੀਂ ਜ਼ਰੂਰ ਦੱਸਿਓ ਜੇ ਵੀ ਤੁਹਾਡੇ ਨੂੰ ਕੀ ਨਾਂ ਨਾਲ ਬੋਲਿਆ ਜਾਂਦਾ। ਦੇਖੋ, ਪਛਾਣ ਕਰ ਲਓ ਤੁਸੀਂ। ਹੁੰਦੀ ਹੈ ਹਰ ਜਗ੍ਹਾ ਤੇ, ਐ ਨਹੀਂ ਹੈ ਵੀ ਆਪਣੇ ਅੰਮ੍ਰਿਤਸਰ ਵਾਲੀ ਸਾਈਡ ਤੇ ਨਹੀਂ ਹੈਗੀ, ਚਾਹੇ ਇੱਧਰਲੀ ਸਾਈਡ ਤੇ ਨਹੀਂ ਹੈਗੀ, ਹਰ ਇੱਕ ਜਗ੍ਹਾ ਤੇ ਹੁੰਦੀ ਹੈ। ਤੇ ਸਰਚ ਕੀਤੀ ਕਿਉਂਕਿ ਮੈਨੂੰ ਇਹ ਮੈਂ ਤੁਹਾਨੂੰ ਕੋਈ ਵੀ ਜਾਣਕਾਰੀ ਦੇਣੀ ਹੁੰਦੀ ਹੈ ਨਾ, ਪਹਿਲਾਂ ਮੈਨੂੰ ਜਾਣਕਾਰੀ ਹੋਊਗੀ ਫਿਰ ਹੀ ਆਪਾਂ ਤੁਹਾਨੂੰ ਦੇ ਸਕਦੇ ਹਾਂ। ਫਿਰ ਮੈਂ ਇਹਦੀ ਜਾਣਕਾਰੀ ਲਈ ਵੀ ਇੰਨੇ ਕੁ ਜ਼ਿਆਦਾ ਫਾਇਦੇਮੰਦ ਆ ਨਾ, ਇੰਨੀਆਂ ਬਿਮਾਰੀਆਂ ਵਾਸਤੇ ਵਰਤਿਆ ਜਾਂਦਾ ਵਾ, ਬਹੁਤ ਹੀ ਜ਼ਿਆਦਾ ਲਾਭਦਾਇਕ ਆ। ਵੀ ਜਿਵੇਂ ਆਪਾਂ ਭਖੜੇ ਦਾ ਸਾਗ ਨਹੀਂ ਬਣਾਇਆ ਸੀ, ਭਖੜੇ ਦੀ ਆਪਾਂ ਭੁਰਜੀ ਬਣਾਈ ਆ, ਉਸੇ ਤਰੀਕੇ ਨਾਲ ਵੀ ਇਹਨੂੰ ਬਣਾਇਆ ਜਾਂਦਾ ਵਾ। ਜਿਵੇਂ ਇਹਦੀ ਭੁਰਜੀ ਟਾਈਪ ਇਹਦਾ ਸਾਗ ਬਣਾਉਂਦੇ ਨੇ ਜ਼ਿਆਦਾਤਰ, ਪਰ ਆਪਾਂ ਜਿਹੜਾ ਇਹਦੇ ਵਿੱਚ ਪਾਲਕ ਮਿਕਸ ਕਰਕੇ ਜਿਵੇਂ ਆਪਾਂ ਨਾਰਮਲ ਸਾਗ ਬਣਾਉਂਦੇ ਉਸੇ ਤਰ੍ਹਾਂ ਬਣਾਵਾਂਗੇ। ਦੋ ਤਿੰਨ ਤਰੀਕੇ ਨਾਲ ਇਹਦਾ ਸਾਗ ਬਣਾਇਆ ਜਾਂਦਾ। ਫਿਰ ਇਹਦਾ ਜੂਸ ਵੀ ਬਣਾਇਆ ਜਾਂਦਾ। ਫਿਰ ਇਹਦੇ ਜਿਵੇਂ ਪਰਾਂਠਿਆਂ ਦੇ ਵਿੱਚ ਆਪਾਂ ਭੁਰਜੀ ਵਾਂਗੂ ਪਾ ਦਿੰਦੇ ਨਾ ਕੱਟ ਕੇ ਪੱਤੇ, ਉੱਦਾਂ ਵੀ ਬਣਾ ਸਕਦੇ ਆ। ਫਿਰ ਇਹਦਾ ਰਾਇਤਾ ਵੀ ਬਣਦਾ ਵਾ, ਇਹਦੇ ਪਕੌੜੇ ਵੀ ਬਣਦੇ ਆ, ਕੋਫਤੇ ਵੀ ਬਣਦੇ ਆ, ਵੀ ਕਈ ਤਰੀਕਿਆਂ ਨਾਲ ਇਹਨੂੰ ਖਾਧਾ ਜਾਂਦਾ ਵਾ। ਤੇ ਬਾਕੀ ਜਿਹੜੇ ਕਬਜ਼ ਵਾਲੇ ਆ ਨਾ, ਉਹਨਾਂ ਵਾਸਤੇ ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ। ਤੁਸੀਂ ਡੇਲੀ ਵੀ ਇਹਦਾ ਯੂਜ਼ ਕਰ ਸਕਦੇ ਹੋ। ਜਿਹੜੇ ਕਬਜ਼ ਦੀ ਜਿਨ੍ਹਾਂ ਨੂੰ ਪ੍ਰੋਬਲਮ ਆ, ਜੇ ਤੁਸੀਂ ਇਹਦਾ ਡੇਲੀ ਯੂਜ਼ ਕਰੋਗੇ, ਭੁਰਜੀ ਵਾਂਗੂ ਇਹਨੂੰ ਬਣਾ ਕੇ ਖਾਓਗੇ ਤੇ ਜਿਹੜੀ ਕਬਜ਼ ਦੀ ਪ੍ਰੋਬਲਮ ਆ ਤੁਹਾਡੀ ਜੜ੍ਹ ਤੋਂ ਖਤਮ ਹੋ ਜਾਏਗੀ। ਇਹਦੇ ਵਿੱਚ ਬਹੁਤ ਜ਼ਿਆਦਾ ਹਾਈ ਰਿਚ ਪਾਵਰ ਦੇ ਵਿੱਚ ਇਹਦੇ ਵਿੱਚ ਫਾਈਬਰ ਹੁੰਦਾ ਵਾ, ਜਿਹੜੇ ਆਪਣੇ ਪੇਟ ਨੂੰ ਅੰਦਰੋਂ ਚੰਗੀ ਤਰ੍ਹਾਂ ਸਾਫ਼ ਕਰਦਾ ਵਾ ਤੇ ਆਪਣੀ ਕਬਜ਼ ਦੀ ਪ੍ਰੋਬਲਮ ਨੂੰ ਜੜ੍ਹ ਤੋਂ ਖਤਮ ਕਰਦਾ ਵਾ। ਫਿਰ ਡਾਇਬਟੀਜ਼ ਯਾਨੀ ਕਿ ਜਿਹੜੇ ਸ਼ੂਗਰ ਦੇ ਪੇਸ਼ੈਂਟ ਆ ਨਾ, ਉਹ ਵੀ ਇਹਦਾ ਇਸਤੇਮਾਲ ਕਰ ਸਕਦੇ ਆ। ਜਿਹੜੀ ਸ਼ੂਗਰ ਨੂੰ ਕੰਟਰੋਲ ਰੱਖਣ ਦੇ ਵਿੱਚ ਵੀ ਇਹਦੀ ਫੁੱਲ ਪਾਵਰ ਆ। ਬਾਕੀ ਇਹਦੇ ਵਿੱਚ ਆਇਰਨ ਇੰਨਾ ਵਾ, ਇਮਿਊਨਿਟੀ ਸਿਸਟਮ ਜਿਹੜਾ ਵਾ ਇਹ ਆਪਣਾ ਮਜ਼ਬੂਤ ਕਰਦਾ ਵਾ। ਵਿਟਾਮਿਨ ਏ, ਸੀ, ਡੀ, ਯਾਨੀ ਕਿ ਤਕਰੀਬਨ ਕਿੰਨੇ ਹੀ ਵਿਟਾਮਿਨ ਇਹਦੇ ਵਿੱਚ ਪਾਏ ਜਾਂਦੇ ਆ, ਜਿਹੜੇ ਮੈਂ ਅੱਜ ਸਰਚ ਕੀਤੇ ਆ, ਮੈਂ ਜਾਣੀ ਆ ਵੀ ਇੰਨਾ ਕੁਛ ਇਹ ਜਿਹੜਾ ਕੁਦਰਤੀ ਬੂਟੀ ਦੇ ਵਿੱਚ ਪਾਇਆ ਜਾਂਦਾ। ਆਪਾਂ ਲੋਕ ਨਾ ਝੂਠੀ ਦੁਨੀਆ ਵੱਲ ਤੁਰੇ ਜਾਂਦੇ ਆ, ਵੀ ਜਿਵੇਂ ਬਾਜ਼ਾਰੀ ਚੀਜ਼ਾਂ ਵੱਲ ਜ਼ਿਆਦਾ ਆਪਾਂ ਜਾਂਦੇ ਆ। ਆਪਾਂ ਪਹਿਲਾਂ ਵੀ ਕਈ ਵਾਰੀ ਵੀਡੀਓ 'ਚ ਤੁਹਾਨੂੰ ਦੱਸਿਆ ਵੀ ਜਿਹੜੀ ਕੁਦਰਤ ਨੇ ਆਪਾਂ ਨੂੰ ਕੋਈ ਚੀਜ਼ ਦਿੱਤੀ ਆ, ਚਾਹੇ ਉਹ ਫਲ ਆ, ਬੂਟਾ ਵਾ, ਕੁਛ ਵੀ ਆ, ਚਾਹੇ ਉਹ ਅੱਕ ਧਤੂਰਾ ਹੀ ਕਿਉਂ ਨਾ ਹੋਵੇ, ਉਹਦੇ ਵੀ ਫਾਇਦੇ ਹੁੰਦੇ ਨੇ ਆਪਣੇ ਬੋਡੀ ਵਾਸਤੇ, ਚਾਹੇ ਦਵਾਈ ਵਾਸਤੇ ਵਰਤੀਆਂ ਜਾਂਦੀਆਂ ਬੂਟੀਆਂ, ਚਾਹੇ ਆਪਾਂ ਵੈਸੇ ਇਹਨੂੰ ਖਾ ਸਕਦੇ ਹਾਂ। ਬਾਕੀ ਜੁਆਇੰਟ ਪੇਨ ਵਾਸਤੇ ਵੀ ਇਹ ਜਿਹੜਾ ਬਹੁਤ ਜ਼ਿਆਦਾ ਫਾਇਦੇਮੰਦ ਆ, ਜਿਨ੍ਹਾਂ ਨੂੰ ਜੋੜਾਂ ਦੇ ਦਰਦ ਹੁੰਦੇ ਆ, ਉਹ ਵੀ ਤੁਸੀਂ ਸਾਗ ਇਹਦਾ ਬਣਾ ਕੇ ਖਾ ਸਕਦੇ ਹੋ ਤੇ ਆਪਣੀ ਜਿਹੜੀ ਆ ਸਾਲਾਂ ਤੋਂ ਚੱਲੀ ਆ ਰਹੀ ਤਕਲੀਫ ਨੂੰ ਖਤਮ ਕਰ ਸਕਦੇ ਹੋ। ਬਾਕੀ ਕੈਂਸਰ ਵਾਸਤੇ ਵੀ ਇਹ ਜਿਹੜਾ ਬਹੁਤ ਫਾਇਦੇਮੰਦ ਆ, ਜਿਹਦੇ ਜ਼ਿਆਦਾ ਕਾਰਨ ਆ ਕਿਉਂਕਿ ਤੁਹਾਨੂੰ ਕਿਉਂਕਿ ਜਦੋਂ ਮੈਨੂੰ ਪਤਾ ਚੱਲੇ ਵੀ ਕੋਈ ਵੀ ਚੀਜ਼ ਹੈ ਜਿਹਦੇ ਨਾਲ ਕੈਂਸਰ ਦੇ ਸੈੱਲ ਖਤਮ ਹੁੰਦੇ ਆ, ਤਾਂ ਮੈਂ ਉਹਦਾ ਇਸਤੇਮਾਲ ਜ਼ਰੂਰ ਕਰਦੀ ਹਾਂ, ਜਿਹੜੀ ਦੇਸੀ ਚੀਜ਼ ਹੋਵੇ। ਬਾਕੀ ਇਹਦੇ ਵਿੱਚ ਵਿਟਾਮਿਨ ਡੀ ਆ, ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤੀ ਦਊਗਾ, ਕੈਲਸ਼ੀਅਮ ਆ, ਉਹਦੀ ਤੁਹਾਨੂੰ ਘਾਟ ਨਹੀਂ ਹੋਣ ਦਊਗਾ। ਤੇ ਇਹ 'ਚ ਆਇਰਨ ਤੇ ਇੰਨਾ ਵਾ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਿਆ, ਦੇਖੋ ਮੇਰਾ ਨਹੁੰ ਤੇ ਹੱਥ ਜਿਵੇਂ ਇਹਦੀਆਂ ਮੈਂ ਡੰਡੀਆਂ ਤੋੜਦੀ ਸੀ ਨਾ, ਐ ਕਾਲੇ ਹੋ ਗਏ, ਜਿਵੇਂ ਆਪਣਾ ਪਾਲਕ ਦਾ ਸਾਗ ਆਪਾਂ ਕਰਦੇ ਆ ਨਾ, ਤੇ ਇਹ ਪਾਲਕ ਦੇ ਸਾਗ ਵਾਂਗੂ ਹੀ ਟੇਸਟੀ ਬਣਦਾ ਵਾ। ਨਾਰਮਲ ਸਾਗ ਵੀ ਤੁਸੀਂ ਬਣਾ ਕੇ ਖਾ ਸਕਦੇ ਹੋ, ਇਹਦੀ ਭੁਰਜੀ ਵੀ ਬਣਾ ਕੇ ਖਾ ਸਕਦੇ ਹੋ, ਇਹਦਾ ਰਾਇਤਾ ਵੀ, ਇਹਦੇ ਪਰੌਂਠੇ ਵੀ, ਪਕੌੜੇ ਵੀ। ਤੇ ਚਾਹੇ ਜਿਵੇਂ ਆਪਾਂ ਪਾਲਕ ਦਾ ਸਾਗ ਦੇ ਵਿੱਚ ਥੋੜਾ ਥੋੜਾ ਆਪਾਂ ਕਿਊਬ ਪਾ ਦਿੰਦੇ ਨਾ ਪਨੀਰ ਦੇ, ਪਾਲਕ ਪਨੀਰ ਵਾਂਗੂ ਵੀ ਇਹਨੂੰ ਬਣਾ ਸਕਦੇ ਹੋ। ਬਾਕੀ ਇਹਦਾ ਟੇਸਟ ਉਹ ਜਿਹੜਾ ਆਪਾਂ ਜਿੰਨਾ ਜਾਣਦੇ ਹਾਂ ਵੀ ਪਾਲਕ ਵਰਗਾ ਹੀ ਆ। ਬਾਕੀ ਖਾ ਕੇ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦਾ ਕਿੱਦਾਂ ਦਾ ਟੇਸਟ ਆ। ਤੇ ਹੁਣ ਆਪਾਂ ਇਹਨੂੰ ਬਣਾ ਲੈਂਦੇ ਆ ਜੀ। ਬਹੁਤ ਹੀ ਗੁਣਕਾਰੀ ਆ ਇਹ। ਜ਼ਿਆਦਾਤਰ ਜਿਹੜੀ ਇਹ ਸਿੱਲ ਹੁੰਦੀ ਹੈ ਨਾ, ਜਿੱਥੇ ਜਿਵੇਂ ਪਾਣੀ ਹੁੰਦਾ ਜ਼ਿਆਦਾ, ਉੱਥੇ ਹੁੰਦੀ ਹੈ ਬੂਟੀ, ਤਕਰੀਬਨ ਆਪਣੇ ਹੁੰਦੀ ਹੈ, ਪਰ ਮੈਂ ਦੇਖੀ ਜ਼ਰੂਰ ਆ, ਜਾਣਕਾਰੀ ਨਹੀਂ ਸੀਗੀ ਵੀ ਇਹ ਆਪਣੇ ਸਰੀਰ ਵਾਸਤੇ ਕਿੰਨੀ ਫਾਇਦੇਮੰਦ ਆ। ਜਿਵੇਂ ਆਪਾਂ ਕਈ ਲੋਕਾਂ ਨੇ ਭਖੜਾ ਜ਼ਰੂਰ ਦੇਖਿਆ, ਪਰ ਉਹਦੇ ਗੁਣਾਂ ਦੇ ਬਾਰੇ ਨਹੀਂ ਆਪਾਂ ਨੂੰ ਪਤਾ ਲੱਗਦਾ। ਤੇ ਹੁਣ ਜੇ ਤੁਸੀਂ ਜਾਣ ਗਏ ਹੋ, ਜਿਹੜੇ ਜਾਣਕਾਰ ਆ, ਜਿਨ੍ਹਾਂ ਨੂੰ ਇਹ ਦਿੱਕਤਾਂ ਵਾ, ਜਿਹੜੇ ਜਿਹੜੇ ਆਪਾਂ ਬਿਮਾਰੀਆਂ ਦੇ ਨਾਮ ਲਏ ਆ, ਤੇ ਤੁਸੀਂ ਹੁਣ ਜਦੋਂ ਇਹਨੂੰ ਦੇਖੋਗੇ, ਪਛਾਣੋਗੇ ਬੂਟੀ ਨੂੰ, ਤੇ ਇਹਨੂੰ ਇਗਨੋਰ ਨਾ ਕਰਿਓ ਜੇ। ਘਰੇ ਲਿਆ ਕੇ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਇਹਦੀ ਸਬਜ਼ੀ ਯੂਸ ਕਿਸੇ ਵੀ ਤਰੀਕੇ ਨੂੰ ਤੁਸੀਂ ਵਰਤ ਕੇ ਤੇ ਇਹਦੇ ਫਾਇਦੇ ਚੱਕ ਸਕਦੇ ਹੋ। ਤੇ ਦੂਜੀ ਗੱਲ ਜਿਹੜੀ ਮੇਨ ਰਹਿ ਗਈ ਵੀ ਇਹ ਜਿਹੜਾ ਪੀਲੀਏ ਵਾਸਤੇ, ਮੈਨੂੰ ਬਹੁਤ ਕਮੈਂਟ ਆ ਰਹੇ ਸੀ ਕਿ ਮੈਡਮ ਪੀਲੀਏ ਵਾਸਤੇ ਵੀਡੀਓ ਬਣਾਓ। ਇਹ ਪੀਲੀਏ ਨੂੰ ਹੀ ਜੜ ਤੋਂ ਖਤਮ ਕਰਦਾ ਵਾ। ਜੇ ਤੁਸੀਂ ਇਹਦਾ ਰਸ ਯਾਨੀ ਕਿ ਯੂਸ ਤੁਸੀਂ ਇਹਦਾ ਪੀਓ, ਚਾਹੇ ਤੁਸੀਂ ਇਹਦਾ ਸਾਗ ਜਾਂ ਭੁਰਜੀ ਬਣਾ ਕੇ ਖਾਓ, ਬਹੁਤ ਹੀ ਜ਼ਿਆਦਾ ਜਿਹੜਾ ਫਾਇਦੇਮੰਦ। ਆਪਾਂ ਕਹਿ ਚੁੱਕੇ ਹਾਂ ਵੀ ਝੂਠ ਹੀ ਮਾਰਨ ਵਾਲੀ ਗੱਲ ਆ। ਆਪਾਂ ਜਿੰਨੀ ਜਾਣਕਾਰੀ ਲਈ, ਇੱਕ ਹੁੰਦੀ ਨਾ ਇੱਕ ਵੀਡੀਓ ਵੇਖ ਲਈ, ਦੋ ਵੇਖ ਲਈ, ਫਿਰ ਗੂਗਲ ਤੇ ਸਰਚ ਕਰ ਲਿਆ। ਬਹੁਤ ਹੀ ਮੈਂ ਇਹਦੀ ਸਰਚ ਕੀਤੀ ਹੈ ਸਾਰਾ ਦਿਨ ਚ, ਤੇ ਫਿਰ ਆਪਾਂ ਤੁਹਾਨੂੰ ਮਿਲੇ ਆ। ਤੇ ਹੁਣ ਆਪਾਂ ਇਹਦੀ ਕਟਿੰਗ ਕਰਕੇ ਇਹਦਾ ਸਾਗ ਬਣਾਉਂਦੇ ਆ। ਸਾਗ ਆਪਾਂ ਨਾਰਮਲ ਤਰੀਕੇ ਨਾਲ ਜਿਵੇਂ ਆਪਾਂ ਪਿੰਡਾਂ ਦੇ ਵਿੱਚ punjabi ਆਪਾਂ ਤੌੜੀ ਦੇ ਵਿੱਚ ਹੀ ਬਣਾਵਾਂਗੇ। ਵੈਸੇ ਸਾਗ ਜਿਹੜਾ ਇਹਦਾ ਤੁਸੀਂ ਜਿਨ੍ਹਾਂ ਨੂੰ ਕਬਜ਼ ਆ ਚਾਹੇ ਕੋਈ ਦਿੱਕਤ ਵਾਸਤੇ ਖਾ ਰਿਹਾ, ਜਿਵੇਂ ਸ਼ੂਗਰ ਵਾਲੇ ਆ, ਤੇ ਫਿਰ ਤੁਸੀਂ ਕੀ ਕਰਨਾ, ਲਸਣ ਦੀਆਂ ਲੈ ਕੇ ਚਾਰ ਪੰਜ ਕਲੀਆਂ ਤੇ ਥੋੜਾ ਜਿਹਾ ਪਾ ਕੇ ਤੇਲ ਤੇ ਉਹਦਾ ਤੜਕਾ ਲਾ ਦੇਣਾ ਵਾ। ਜੇ ਕਬਜ਼ ਹੈ ਤੇ ਫਿਰ ਮਿਰਚ ਨਾ ਪਾਇਓ, ਅਦਰਵਾਈਜ਼ ਤੁਸੀਂ ਇਹਨੂੰ ਮਿਰਚ ਵੀ ਥੋੜੀ ਜਿਹੀ ਵਿੱਚ ਪਾ ਸਕਦੇ ਹੋ ਹਰੀ, ਤੇ ਮੁੜ ਕੇ ਕਟਿੰਗ ਕਰਕੇ ਇਹਨੂੰ ਵਿੱਚ ਪਾ ਦੇਣਾ। ਬਸ ਇਹਨੂੰ ਭੁੰਨਣਾ ਹੀ ਹੈ ਜਿਵੇਂ ਆਪਾਂ ਮੇਥੀ ਦੀ ਭੁਰਜੀ ਬਣਾਉਂਦੇ ਆ। ਪਾਣੀ ਦਾ ਬਿਲਕੁਲ ਇਸਤੇਮਾਲ ਨਾ ਕਰਿਓ ਜੇ ਤੁਸੀਂ ਉਸ ਤਰੀਕੇ ਨਾਲ ਬਣਾ ਰਹੇ ਹੋ, ਕਿਉਂਕਿ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਹੁੰਦਾ, ਇਹਨੇ ਆਪਣਾ ਪਾਣੀ ਹੀ ਛੱਡ ਦੇਣਾ, ਉਹਦੇ ਵਿੱਚ ਇਹਨੇ ਪੱਕ ਜਾਣਾ। ਤੇ ਜੇ ਨਹੀਂ ਤੁਸੀਂ ਉਸ ਤਰੀਕੇ ਨਾਲ ਬਣਾਉਣਾ ਜਿਵੇਂ ਅਸੀਂ ਬਣਾ ਰਹੇ ਹਾਂ ਵੀ ਉਬਾਲ ਕੇ ਜਿਵੇਂ ਆਪਾਂ ਸਾਗ ਬਣਾਉਂਦੇ ਉਦਾਂ ਵੀ ਬਣਾ ਸਕਦੇ ਹੋ, ਚਾਹੇ ਤੁਸੀਂ ਪਹਿਲਾਂ ਪਾਣੀ 'ਚ ਉਬਾਲ ਕੇ ਫਿਰ ਤੜਕਾ ਵੀ ਤੁਸੀਂ ਲਾ ਸਕਦੇ ਹੋ। ਜਿੱਦਾਂ ਵੀ ਤੁਹਾਨੂੰ ਠੀਕ ਲੱਗੇ ਤੁਸੀਂ ਬਣਾ ਲੈਣਾ। ਤੇ ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ ਤੇ ਬਣਾ ਕੇ ਫਿਰ ਸਾਗ ਫਿਰ ਆਪਾਂ ਤੁਹਾਨੂੰ ਮਿਲਦੇ। ਗਰਮ ਹੋ ਚੁੱਕਾ ਤੇ ਆਪਾਂ ਨਾਲੋਂ ਨਾਲ ਸਾਗ ਕੱਟ ਕੇ ਚ ਪਾਈ ਜਾਂਦੇ ਆ, ਤੇ ਉਹੀ ਆਪਣਾ ਜਿਹੜਾ ਪੁਰਾਣਾ ਮੰਤਰ ਆਪਾਂ ਸਾਗ ਪਾਉਣ ਲੱਗੇ ਬੋਲਦੇ ਆ, ਉਹ ਆਪਾਂ ਕਰਾਂਗੇ। ਇਹ ਕਿਉਂ ਕਰਦੇ ਨੇ, ਤੁਸੀਂ ਮੇਰੀਆਂ ਪੁਰਾਣੀਆਂ ਸਾਗ ਵਾਲੀਆਂ ਵੀਡੀਓ ਸਾਰੀਆਂ ਵੇਖ ਸਕਦੇ ਜੇ। ਉਦਣ ਆਪਾਂ ਜਦੋਂ ਮੰਮੀ ਤੋਂ ਗਏ ਸੀ, ਉਹਨਾਂ ਨੇ ਸਾਗ ਬਣਾਇਆ, ਉਹਨਾਂ ਨੂੰ ਮੈਂ ਪੁੱਛਿਆ ਸੀਗਾ ਤੇ ਉਹਨਾਂ ਨੇ ਉਸ ਚੀਜ਼ ਦਾ ਜਵਾਬ ਦਿੱਤਾ ਸੀ। ਜਿਨ੍ਹਾਂ ਨੂੰ ਨਹੀਂ ਪਤਾ ਤੁਸੀਂ ਉਹ ਜਾ ਕੇ ਵੀਡੀਓ ਵੇਖ ਕੇ ਜਾਣਕਾਰੀ ਲੈ ਸਕਦੇ।
ਉੱਧਰ ਵੀ ਇਹਦੇ ਗੁੜਗੁੜ ਕਰਨ ਲੱਗ ਪਿਆ, ਸ਼ਾਇਦ ਤੁਹਾਨੂੰ ਆਵਾਜ਼ ਵੀ ਆਉਂਦੀ ਹੋਵੇ, ਗੱਜਣ ਲੱਗ ਪਿਆ। ਤੇ ਆਪਾਂ ਦੇਖਦੇ ਹਾਂ ਸਾਗ ਦੀ ਕੀ ਹਾਲਤ ਆ, ਤਕਰੀਬਨ ਬਣ ਹੀ ਗਿਆ ਵਾ। ਤੇ ਫਿਰ ਆਪਾਂ ਉਹਨੂੰ ਘੋਟਾ ਲਾ ਕੇ ਫਿਰ ਦਿਖਾਉਂਦੇ ਤੁਹਾਨੂੰ।
ਤੇ ਸਾਗ ਦੇਖੋ ਜੀ ਆਪਣਾ ਬਣ ਕੇ ਬਿਲਕੁਲ ਰੈਡੀ ਹੋ ਚੁੱਕਾ। ਇਹਨੂੰ ਆਪਾਂ ਤੜਕਾ ਵੀ ਲਾ ਦਿੱਤਾ। ਇਹਨੂੰ ਕੋਈ ਜ਼ਿਆਦਾ ਪਿਆਜ਼ ਟਮਾਟਰ ਦੀ ਜ਼ਰੂਰਤ ਨਹੀਂ ਹੈਗੀ, ਇਹਨੂੰ ਸਿਰਫ ਤੁਸੀਂ ਲਸਣ ਤੇ ਹਰੀ ਮਿਰਚ ਦਾ ਤੜਕਾ ਲਾ ਸਕਦੇ ਹੋ। ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਇਆ ਦੇਸੀ ਘਿਓ ਤੇ ਲਸਣ ਤੇ ਹਰੀ ਮਿਰਚ ਦਾ ਤੜਕਾ ਲਾਤਾ। ਤੇ ਬਾਕੀ ਦਾ ਮੈਂ ਨਮਕ ਦੇਖਿਆ ਵਾ, ਬਹੁਤ ਹੀ ਜ਼ਿਆਦਾ ਟੇਸਟੀ, ਸੱਚੀ ਮੁੱਚੀ ਬਹੁਤ ਹੀ ਜ਼ਿਆਦਾ ਟੇਸਟੀ ਸਾਗ ਬਣਿਆ। ਹੁਣ ਇਹਨੂੰ ਆਪਾਂ ਡੋਂਗੇ 'ਚ ਕੱਢ ਲੈਂਦੇ ਆ। ਇਸੇ ਤਰ੍ਹਾਂ ਤੁਸੀਂ ਵੀਡੀਓ ਨੂੰ ਵਾਚ ਕਰਕੇ ਜੇ ਤੁਹਾਨੂੰ ਇਹ ਬੂਟੀ ਲੱਭਦੀ ਹੈ ਤੇ ਇਹਦਾ ਸਾਗ ਤੁਸੀਂ ਇਦਾਂ ਹੀ ਬਣਾ ਸਕਦੇ ਹੋ। ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਇਹਨੂੰ ਤੜਕਾ ਲਾ ਕੇ ਤੁਸੀਂ ਪਹਿਲਾਂ ਵੀ ਬਣਾ ਸਕਦੇ ਹੋ ਭੁਰਜੀ ਦੀ ਤਰ੍ਹਾਂ, ਉਦੋਂ ਵੀ ਤੁਸੀਂ ਥੋੜਾ ਜਿਹਾ ਸਰੋਂ ਦਾ ਤੇਲ ਪਾ ਲਓ ਚਾਹੇ ਦੇਸੀ ਘਿਓ ਪਾ ਲਓ, ਤੇ ਬਸ ਇਕੱਲਾ ਲਸਣ ਤੇ ਹਰੀ ਮਿਰਚ ਪਾ ਕੇ ਤੁਸੀਂ ਇਹਨੂੰ ਤੜਕਾ ਲਾ ਕੇ ਸਾਗ ਦਾ ਤਿਆਰ ਕਰ ਸਕਦੇ ਹੋ। ਆਪਾਂ ਜਿਹੜੇ ਹੁੰਦੇ ਆ punjabi, ਆਪਾਂ ਨੂੰ ਸਾਗ ਜਿਹੜਾ ਇਦਾਂ ਦਾ ਘੁੱਟਿਆ ਹੀ ਜ਼ਿਆਦਾ ਸਵਾਦ ਲੱਗਦਾ, ਤਾਂ ਆਪਾਂ ਇਸ ਤਰੀਕੇ ਨਾਲ ਬਣਾਇਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਹੁਣ ਇਹਨੂੰ ਆਪਾਂ ਸਾਰਾ ਡੋਂਗੇ 'ਚ ਕੱਢ ਲੈਂਦੇ ਹਾਂ। ਤੇ ਸਾਗ ਆਪਣਾ ਰੈਡੀ ਹੋ ਚੁੱਕਾ। ਇਹਦੇ ਵਿੱਚ ਆਪਾਂ ਮੱਖਣ ਪਾ ਕੇ ਫਿਰ ਖਾਵਾਂਗੇ, ਕਿਉਂਕਿ ਆਪਣਾ ਪੰਜਾਬੀਆਂ ਨੂੰ ਜਿਹੜਾ ਹੁੰਦਾ ਸਾਗ ਮੱਖਣ ਦੇ ਨਾਲ ਹੀ ਜ਼ਿਆਦਾ ਸਵਾਦ ਲੱਗਦਾ। ਪਰ ਇਹ ਜਿਹੜਾ ਵੈਸੇ ਹੀ ਘਿਓ ਵਾਂਗੂ ਬਣਿਆ, ਇੰਨਾ ਕੁ ਜ਼ਿਆਦਾ ਟੇਸਟੀ ਬਣਿਆ ਨਾ ਸਾਗ ਵੀ ਮੈਂ ਬੋਲ ਕੇ ਨਹੀਂ ਤੁਹਾਨੂੰ ਦੱਸ ਸਕਦੀ। ਤੁਸੀਂ ਬਣਾ ਕੇ ਖਾਓਗੇ ਤੇ ਫਿਰ ਹੀ ਤੁਹਾਨੂੰ ਪਤਾ ਲੱਗੂਗਾ। ਬਾਕੀ ਸਾਗ ਦੇ ਨਾਲ ਆਪਾਂ ਬਣਾਵਾਂਗੇ ਜੀ ਮੱਕੀ ਦੀ ਰੋਟੀ, ਕਿਉਂਕਿ ਜ਼ਿਆਦਾਤਰ ਜਿਹੜੀ ਸਾਗ ਦੇ ਨਾਲ ਇਹੋ ਜਿਹੀ ਰੋਟੀ ਖਾਧੀ ਜਾਂਦੀ ਹੈ, ਕਣਕ ਦੀ ਰੋਟੀ ਨਹੀਂ ਖਾਧੀ ਜਾਂਦੀ। ਕੋਈ ਵੀ ਸਾਗ ਆਪਾਂ ਬਣਾਈਏ ਤੇ ਉਹ ਗਰਮ ਤਸੀਰ ਦਾ ਹੀ ਹੁੰਦਾ, ਇਸ ਕਰਕੇ ਉਹਦੇ ਨਾਲ ਤੁਸੀਂ ਕਣਕ ਦੀ ਰੋਟੀ ਨਾ ਖਾਇਆ ਕਰੋ। ਚਾਹੇ ਤੁਸੀਂ ਇਹਦੇ ਨਾਲ ਚਾਵਲ ਖਾ ਸਕਦੇ ਹੋ, ਜਿਹਨੂੰ ਆਪਾਂ ਚੌਲ ਬੋਲਦੇ ਪੰਜਾਬੀ 'ਚ, ਤੇ ਚਾਹੇ ਤੁਸੀਂ ਮੱਕੀ ਦੀ ਰੋਟੀ ਹਰ ਕੋਈ ਖਾ ਸਕਦਾ ਵਾ, ਕਣਕ ਦੀ ਰੋਟੀ ਵੀ ਹਰ ਕੋਈ ਖਾ ਸਕਦਾ। ਖਾਸ ਕਰਕੇ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਜਿਨ੍ਹਾਂ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ ਹੈਡੇਕ ਦੀ ਜ਼ਿਆਦਾ ਪ੍ਰੋਬਲਮ ਆ, ਉਹਨਾਂ ਵਾਸਤੇ ਜਿਹੜੀ ਸਾਗ ਦੇ ਨਾਲ ਕਣਕ ਦੀ ਰੋਟੀ ਦਾ ਕੋਈ ਮੇਲ ਨਹੀਂ ਹੈਗਾ, ਉਹ ਤੁਸੀਂ ਥੋੜਾ ਪਰਹੇਜ਼ ਰੱਖਿਓ ਜੇ। ਬਾਕੀ ਤੁਹਾਡੀ ਮਰਜ਼ੀ ਹੈ ਜਿਹੜੀ ਤੁਸੀਂ ਉਹਨਾਂ ਰੋਟੀ ਖਾਣੀ ਹੈ। ਬਾਕੀ ਮੇਰੇ ਤੇ ਮੂੰਹ 'ਚ ਬਹੁਤ ਪਾਣੀ ਆ ਰਿਹਾ, ਇੰਨਾ ਜ਼ਿਆਦਾ ਟੇਸਟੀ ਸਾਗ ਬਣਿਆ। ਤੇ ਹੁਣ ਆਪਾਂ ਇਹਦੇ ਨਾਲ ਰੋਟੀ ਬਣਾਉਂਦੇ ਆ। ਬਾਕੀ ਉਹ ਜੀ ਜਾਣਕਾਰੀ ਵਾਲੀ ਵੀਡੀਓ ਆਪਾਂ ਅੱਗੇ ਵੀ ਚੈਨਲ ਤੇ ਪਾਈਆਂ ਤੇ ਹੋਰ ਵੀ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਵਾਂਗੇ, ਕਿਉਂਕਿ ਇਹਨਾਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਜਿਵੇਂ ਪੁਰਾਣਾ ਆਪਾਂ ਕਲਚਰ ਵਿਖਾਉਂਦੇ ਆ, ਆਪਣਾ ਪੁਰਾਣਾ ਵਿਰਸਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਉਸ ਚੀਜ਼ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਲਾਈਕ ਕਰਦੇ ਹੋ। ਤੇ ਅੱਜ ਆਪਾਂ ਬਣਾਇਆ ਜੀ ਇਹ ਨਾਰੀ ਦਾ ਸਾਗ ਬੋਲ ਦੋ ਇਹਨੂੰ, ਚਾਹੇ ਤੁਸੀਂ ਇਹਦਾ ਕਰਮੀ ਦਾ ਸਾਗ, ਜਿੰਨੇ ਵੀ ਆਪਾਂ ਤੁਹਾਨੂੰ ਪਹਿਲਾਂ ਨਾਂ ਦੱਸਿਆ। ਬਾਕੀ ਆਪਾਂ ਤੁਹਾਨੂੰ ਕਿਹਾ ਸੀ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਕਿ ਤੁਹਾਡੇ ਸ਼ਹਿਰ ਇਸ ਚੀਜ਼ ਨੂੰ, ਇਸ ਬੂਟੀ ਨੂੰ ਕੀ ਬੋਲਿਆ ਜਾਂਦਾ।
ਕਿਉਂਕਿ ਹੋਰ ਵੀ ਆਪਾਂ ਨੂੰ ਜਾਣਕਾਰੀ ਇਸ ਤਰ੍ਹਾਂ ਮਿਲਦੀ ਹੈ। ਬਾਕੀ ਇਹ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿੱਦਾਂ ਦਾ ਲੱਗਾ। ਜੇ ਵਲੌਗ ਚੰਗਾ ਲੱਗਾ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਹੁਣ ਇੱਥੇ ਆਪਾਂ ਵੀਡੀਓ ਕਰਦੇ ਜੀ ਐਂਡ ਤੇ ਗਰਮਾ ਗਰਮ ਇਹ ਕਰਮੀ ਦਾ ਸਾਗ ਖਾ ਕੇ ਕਰਦੇ ਇੰਜੋਏ। ਮਿਲਦੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।